ਜੀ, ਸਤਿ ਸ਼੍ਰੀ ਅਕਾਲ, ਰਾਮ ਰਾਮ, ਅੱਲਾਹੂ ਅਕਬਰ। ਇੱਕ ਰਾਜਸਥਾਨ ਦਾ ਮਤਲਬ ਵੀ ਬਹੁਤ ਜ਼ਿਆਦਾ ਇੱਕ ਚਰਚਿਤ ਵਿਸ਼ਾ ਵੀਡੀਓ ਵਾਇਰਲ ਹੋ ਰਿਹਾ। ਪਹਿਲਾਂ ਤੁਸੀਂ ਵੀਡੀਓ ਦੇਖੋ, ਫਿਰ ਆਪਾਂ ਇਸ ਬਾਰੇ ਕਰਦੇ ਹਾਂ ਗੱਲ ਜੀ।
समाज में बहू व बेटियों के पास कैमरा वाला मोबाइल नहीं रहेगा। मोबाइल फोन बिना कैमरा वाला जिससे बातचीत हो सके वह रख सकती है।
सुना आपने पंचायत का ये फैसला। जालौर जिले के जसवंतपुरा।
ਦੋਸਤੋ, ਜਿਹੜੀ ਤੁਸੀਂ ਆਹ ਵੀਡੀਓ ਦੇਖੀ ਆ, ਇੱਕ ਇਹ ਰਾਜਸਥਾਨ ਦੇ ਮਤਲਬ ਵੀ ਕੋਈ ਜਲੌਰ ਜ਼ਿਲ੍ਹਾ ਗਾ, ਉੱਥੋਂ ਦੇ ਇੱਕ ਪਿੰਡ ਦੀ ਵੀਡੀਓ ਆ। ਮਤਲਬ ਉੱਥੋਂ ਦੀ ਪੰਚਾਇਤ ਨੇ ਇਹ ਮਤਾ ਪਾਸ ਕੀਤਾ ਵੀ ਜੋ ਔਰਤਾਂ ਗੀਆਂ ਜਾਂ ਲੜਕੀਆਂ ਗੀਆਂ ਵੀ ਮੋਬਾਇਲ ਨਹੀਂ ਯੂਜ਼ ਕਰ ਸਕਦੀਆਂ, ਮਤਲਬ ਕਿਹੜਾ ਟੱਚ ਮੋਬਾਇਲ ਵੀਡੀਓ ਕਾਨਫਰੈਂਸਿੰਗ ਵਾਲਾ। ਨਾ ਹੀ ਉਹ ਮਤਲਬ ਵਿਆਹ ਸ਼ਾਦੀਆਂ 'ਚ ਲਿਜਾ ਸਕਦੀਆਂ, ਨਾ ਹੀ ਕੁੜੀਆਂ ਘਰੋਂ ਮਤਲਬ ਵੀ ਉੱਥੇ ਆਪਣੇ ਕੋਈ ਵੀ ਆਪਾਂ ਆਪਦਾ ਕੰਮ ਕਰਾਉਣਾ ਜਾਂ ਪ੍ਰਿੰਟ ਆਊਟ ਕਰਾਉਣਾ, ਕੁਛ ਨਹੀਂ ਕਰਾ ਸਕਦੇ। ਸੋ ਇਹ ਸਾਡੇ ਭਾਰਤ ਦੇਸ਼ ਦੀ, ਸਾਡੇ ਸੰਵਿਧਾਨ ਦੇ ਵਿੱਚ ਇਹ ਕਿਤੇ ਲਿਖਿਆ ਗਿਆ ਵੀ ਕਿਸੇ ਦੀ ਅਸੀਂ ਆਜ਼ਾਦੀ ਖੋਹ ਸਕਦੇ ਹਾਂ? ਜੋ ਇਹਨਾਂ ਨੇ ਫਰਮਾਨ ਇਹਨਾਂ ਨੂੰ ਕਰਨੇ ਚਾਹੀਦੇ ਆ, ਪੂਰੇ ਭਾਰਤ ਦੇ ਵਿੱਚ ਹੋਣੇ ਚਾਹੀਦੇ ਆ। ਠੀਕ ਆ, ਲੱਚਰਤਾ, ਨੰਗੇਜਪੁਣਾ, ਇਹਨਾਂ ਕਰਕੇ ਵੀ ਜੋ ਪਿੰਡ ਦੀ ਕੁੜੀ, ਧੀ ਜਾਂ ਕੋਈ ਆਦਮੀ, ਬੰਦਾ, ਕੋਈ ਵੀ ਐਨੀਥਿੰਗ ਐਲਸ ਅਗਰ ਵੀ ਸੋਸ਼ਲ ਮੀਡੀਆ 'ਤੇ ਗੰਦ ਪਾਉਂਦਾ ਫੜਿਆ ਗਿਆ ਤਾਂ ਉਹਦੇ ਉੱਪਰ ਇਹ ਕਾਰਵਾਈ ਹੋਊਗੀ। ਕੀ ਅਸੀਂ ਵੀ ਲੱਚਰਤਾ ਜਾਂ ਕੋਈ ਵੀ ਸੋਸ਼ਲ ਮੀਡੀਆ 'ਤੇ ਗਲਤ ਕੰਮ ਹੁੰਦੇ ਆ, ਕੀ ਇੱਦਾਂ ਅਸੀਂ ਪਾਬੰਦੀਆਂ ਲਾ ਕੇ ਨਹੀਂ ਰੋਕ ਸਕਦੇ? ਜਿੰਨਾ ਮਰਜ਼ੀ ਅਸੀਂ ਪਾਬੰਦੀਆਂ ਲਾ ਲਈਏ, ਨਹੀਂ ਰੁਕਣਗੇ। ਸਾਡੀ ਸੋਚ ਬਦਲਣ ਵਾਲੀ, ਸਾਡੀ ਸੋਚ ਇੱਕ ਮਤਲਬ ਵੀ ਇੱਕ ਤਾਂ ਅਸੀਂ ਚਾਹੁੰਦੇ ਹਾਂ ਵੀ ਅਸੀਂ ਭਾਰਤ ਦੇਸ਼ ਨੂੰ ਮਤਲਬ ਵੀ ਪੂਰੇ ਨੂੰ ਅਸੀਂ ਇੱਕ ਮਤਲਬ ਵੀ ਵਿਕਸਿਤ ਦੇਸ਼ ਬਣਾਉਣਾ ਗਾ, ਤਾਂ ਇੱਦਾਂ ਵਿਕਸਿਤ ਦੇਸ਼ ਨਹੀਂ ਬਣਨਾ ਗਾ ਪਾਬੰਦੀਆਂ ਲਾ ਲਾ। ਵਿਕਸਿਤ ਦੇਸ਼ ਬਣੂਗਾ ਤਾਂ ਸਾਡੀ ਸੋਚ ਨਾਲ ਬਣੂਗਾ। ਤਾਂ ਆਹ ਸਾਡੇ ਸਮਾਜ ਦੀ ਸੋਚ ਆ ਦੋਸਤੋ, ਤੁਸੀਂ ਆਪ ਹੀ ਦੇਖੋ ਵੀ ਇਹਦੇ ਵਿੱਚ ਵੀ ਔਰਤਾਂ ਦੀ ਆਜ਼ਾਦੀ ਕਿੱਦਾਂ ਖੋਹੀ ਜਾ ਰਹੀ ਹੈ। ਜਿਹੜੇ ਵੀਰ ਇਹ ਚੀਜ਼ ਨੂੰ ਦੱਸਦੇ ਆ ਨਾ ਵੀ ਪਹਿਲਾਂ ਤੁਸੀਂ ਆਪਣੇ ਆਪ 'ਤੇ ਲਾਗੂ ਕਰੋ। ਆਦਮੀ ਕੀ ਨਹੀਂ ਕਰਦਾ ਯਾਰ, ਤੁਸੀਂ ਔਰਤਾਂ ਦੀ ਛੱਡੋ, ਆਦਮੀ ਕੀ ਨਹੀਂ ਕਰਦਾ ਗਾ, ਕਿੰਨੇ ਗਲਤ ਕੰਮ ਕਰਦਾ ਕੋਈ ਵੀ ਆ, XYZ। ਪਰ ਇੱਦਾਂ ਅਸੀਂ ਕਿਸੇ ਔਰਤ ਦੀ ਆਜ਼ਾਦੀ ਅਸੀਂ ਨਹੀਂ ਖੋਹ ਸਕਦੇ, ਬੱਚਿਆਂ ਦੀ ਸਟੱਡੀਆਂ ਦੀ ਆਜ਼ਾਦੀ। ਤਾਂ ਸੋ ਦੋਸਤੋ, ਜਰੂਰ ਇਸ 'ਤੇ ਵਿਚਾਰ ਦੇਣਾ, ਕਮੈਂਟ ਦੇ ਵਿੱਚ ਜਰੂਰ ਮੈਨੂੰ ਮਤਲਬ ਦੱਸਣਾ ਵੀ ਇਹ ਸਹੀ ਕੀਤਾ ਕਿ ਗਲਤ ਕੀਤਾ। ਪਰ ਮੇਰੀ ਨਿਗਾਹ 'ਚ ਇਹ ਗਲਤ ਹੈ, ਕਿਸੇ ਦੀ ਆਜ਼ਾਦੀ ਖੋਹਣੀ ਬਹੁਤ ਗਲਤ ਆ। ਅਤੇ ਅੱਜ ਕੱਲ੍ਹ ਦੇ ਡਿਜੀਟਲ ਜ਼ਮਾਨੇ ਦੇ ਵਿੱਚ ਮਤਲਬ ਇਹ ਗੱਲਾਂ ਕਰਦੇ ਆ ਉਹ ਬੜੀਆਂ। ਪਹਿਲਾਂ ਆਪਣੇ ਅੰਦਰ ਦੇਖਣ ਵੀ ਅਸੀਂ ਕੀ ਚੀਜ਼ ਆ। ਕੀ ਇੱਕ ਔਰਤ ਹੀ ਮਿਲਦੀ ਇਹਨਾਂ ਨੂੰ ਯਾਰ, ਵੀ ਇੱਕ ਔਰਤ ਹੀ ਵੀ ਇਹਦੇ ਨਾਲ ਧੱਕਾ ਕਰਨਾ ਗਾ। ਤਾਂ ਜਰੂਰ ਦੋਸਤੋ, ਇਸ ਚੀਜ਼ 'ਤੇ ਵਿਚਾਰ ਦੇਣਾ। ਠੀਕ ਹੈ, ਸਤਿ ਸ਼੍ਰੀ ਅਕਾਲ, ਅੱਲਾਹੂ ਅਕਬਰ, ਰਾਮ ਰਾਮ, ਜਵਾਨੀ ਜਿੰਦਾਬਾਦ।